ਹਾਈ ਫਰੈਂਡ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਹਾਂਜੀ, ਅੱਜ ਆਪਾਂ ਬਣਾਵਾਂਗੇ ਮਲਾਈ ਤੋਂ ਮੱਖਣ ਤੇ ਪਨੀਰ। ਇਹ ਮੱਖਣ ਤੇ ਪਨੀਰ ਆਪਾਂ ਬਿਨਾਂ ਦਹੀਂ ਲੱਸੀ ਯੂਜ਼ ਕੀਤੇ ਬਣਾਵਾਂਗੇ, ਬਹੁਤ ਹੀ ਈਜ਼ੀ ਆ। ਤੇ ਚਲੋ ਫਿਰ ਆਪਾਂ ਕਰਦੇ ਹਾਂ ਸਟਾਰਟ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਪਸੰਦ ਆਏਗੀ। ਹਾਂਜੀ, ਆਪਾਂ ਮਲਾਈ ਦਸ ਕੁ ਦਿਨ ਦੀ ਸੀਗੀ, ਦਸ ਕੁ ਦਿਨਾਂ ਦੀ ਮਲਾਈ ਆਪਾਂ ਇਕੱਠੀ ਕੀਤੀ ਸੀ। ਆਪਾਂ ਚੰਗੀ ਤਰ੍ਹਾਂ ਇੱਦਾਂ ਚਮਚੇ ਨਾਲ ਇੱਦਾਂ ਫੈਂਟ ਲਵਾਂਗੇ ਤੇ ਇਹਨੂੰ ਆਪਾਂ ਇੱਕ ਟੋਪ ਦੇ ਵਿੱਚ ਕੱਢ ਲਵਾਂਗੇ। ਹਾਂਜੀ, ਇਸ ਤੋਂ ਬਾਅਦ ਆਪਾਂ ਗ੍ਰਾਈਂਡਰ ਦੀ ਸਹਾਇਤਾ ਨਾਲ ਆਪਾਂ ਚੰਗੀ ਤਰ੍ਹਾਂ ਫੈਂਟਾਂਗੇ। ਜਿੱਦਾਂ ਆਪਾਂ ਦਹੀਂ ਤੋਂ ਲੱਸੀ ਬਣਾਈ ਦਾ, ਉੱਦਾਂ ਆਪਾਂ ਨੂੰ ਮਲਾਈ ਦੇ ਵਿੱਚ ਚੰਗੀ ਤਰ੍ਹਾਂ ਚਲਾਵਾਂਗੇ। ਇਹ ਲੱਸੀ ਜਿਹੜੀ ਅਲੱਗ ਹੋ ਜਾਏਗੀ ਤੇ ਆਪਣਾ ਬਹੁਤ ਵਧੀਆ ਮੱਖਣ ਤਿਆਰ ਹੋ ਜਾਏਗਾ। ਇਹਦੇ ਵਿੱਚ ਤੁਹਾਨੂੰ ਕੋਈ ਖੱਟਾ ਜਿੱਦਾਂ ਲੱਸੀ ਵਗੈਰਾ ਕੁਛ ਪਾਉਣ ਦੀ ਲੋੜ ਨਹੀਂ, ਇੱਦਾਂ ਹੀ ਤੁਹਾਡਾ ਬਹੁਤ ਵਧੀਆ ਮੱਖਣ ਤਿਆਰ ਹੋ ਜਾਏਗਾ। ਇਹਨੂੰ ਆਪਾਂ ਪੰਜ ਤੋਂ ਸੱਤ ਮਿੰਟ ਲਈ ਇੱਦਾਂ ਚਲਾਵਾਂਗੇ। ਹਾਂਜੀ, ਵੇਖੋ ਇਹ ਚੰਗੀ ਤਰ੍ਹਾਂ ਹੁਣ ਇਹਦੇ ਵਿੱਚ ਝੱਗ ਜਿਹੀ ਇੱਦਾਂ ਬਣ ਚੁੱਕੀ ਏ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਨਾ ਪਾਣੀ ਪਾਵਾਂਗੇ। ਪਾਣੀ ਆਪਾਂ ਇਸ ਲਈ ਪਾਵਾਂਗੇ ਕਿਉਂਕਿ ਇਹ ਹੁਣ ਗਾੜਾ ਬਣ ਗਿਆ। ਜਿਵੇਂ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਫੈਂਟਾਂਗੇ ਤਾਂ ਲੱਸੀ ਆਪਣੀ ਥੱਲੇ ਹੋ ਜਾਏਗੀ ਅਤੇ ਉੱਪਰ ਆਪਣਾ ਜਿਹੜਾ ਬਹੁਤ ਵਧੀਆ ਮੱਖਣ ਆ ਜਾਏਗਾ। ਹਾਂਜੀ, ਵੇਖੋ ਹੁਣ ਗ੍ਰਾਈਂਡਰ ਵੀ ਨਹੀਂ ਇਹਦੇ ਵਿੱਚ ਚੱਲ ਰਿਹਾ ਕਿਉਂਕਿ ਜ਼ਿਆਦਾ ਗਾੜਾ ਬਣ ਚੁੱਕਿਆ। ਹਾਂਜੀ, ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਪਾਵਾਂਗੇ ਅਤੇ ਆਪਾਂ ਗ੍ਰਾਈਂਡਰ ਨੂੰ ਚਲਾਵਾਂਗੇ। ਹਾਂਜੀ, ਵੇਖੋ ਤੁਹਾਨੂੰ ਦਿਖ ਰਿਹਾ ਹੋਣਾ ਇੱਦਾਂ ਵੀਡੀਓ ਦੇ ਵਿੱਚ ਕਿ ਜਿਹੜਾ ਆਪਣਾ ਮੱਖਣ ਹੈ ਤਿਆਰ ਹੋਣ ਲੱਗ ਚੁੱਕਿਆ। ਵੇਖੋ। ਹਾਂਜੀ, ਇਸ ਤੋਂ ਬਾਅਦ ਆਪਾਂ ਫਿਰ ਪਾਣੀ ਪਾਇਆ। ਇਹਦੇ ਵਿੱਚ ਨਾ ਤੁਸੀਂ ਆਪਣੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਣਾ। ਜਦੋਂ ਤੁਹਾਨੂੰ ਲੱਗੇ ਵੀ ਜ਼ਿਆਦਾ ਗਾੜਾ ਹੋ ਗਿਆ ਅਤੇ ਇਹਦੇ ਵਿੱਚ ਗ੍ਰਾਈਂਡਰ ਨਹੀਂ ਚੱਲ ਰਿਹਾ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾ ਸਕਦੇ ਹੋ। ਇਹਨਾਂ ਦਾ ਚੰਗੀ ਤਰ੍ਹਾਂ ਹਿਲਾਉਣਾ ਪੰਜ ਤੋਂ ਸੱਤ ਮਿੰਟ। ਆਰਾਮ ਨਾਲ ਦਸ ਦਸ ਕੁ ਮਿੰਟਾਂ ਦੇ ਵਿੱਚ ਤੁਹਾਡਾ ਮੱਖਣ ਬਹੁਤ ਵਧੀਆ ਤਿਆਰ ਹੋ ਜਾਣਾ। ਹਾਂਜੀ, ਵੇਖੋ ਲਗਭਗ ਆਪਣਾ ਮੱਖਣ ਜਿਹੜਾ ਤਿਆਰ ਹੋ ਗਿਆ ਹੈ, ਤੁਸੀਂ ਵੇਖ ਸਕਦੇ ਹੋ।
ਤੁਸੀਂ ਵੀ ਇੱਦਾਂ ਘਰੇ ਮੱਖਣ ਬਣਾ ਕੇ ਖਾ ਸਕਦੇ ਹੋ। ਤੇ ਆਪਾਂ ਇਸ ਤੋਂ ਬਾਅਦ ਪਨੀਰ ਵੀ ਬਣਾਵਾਂਗੇ। ਹਾਂਜੀ, ਵੇਖੋ ਆਪਣਾ ਮੱਖਣ ਤਿਆਰ ਹੋ ਚੁੱਕਿਆ। ਹਾਂਜੀ, ਵੇਖੋ ਜਿਹੜੀ ਆਪਣੀ ਲੱਸੀ ਆ ਉਹ ਅਲੱਗ ਹੋ ਚੁੱਕੀ ਹੈ ਤੇ ਆਪਣਾ ਮੱਖਣ ਆ ਜਿਹੜਾ ਉਹ ਉੱਪਰ ਆ ਚੁੱਕਿਆ। ਹਾਂਜੀ, ਤੁਸੀਂ ਇੱਦਾਂ ਘਰ ਆਪਣੇ ਮੱਖਣ ਬਣਾ ਸਕਦੇ ਹੋ, ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਦਸ ਮਿੰਟ ਦੇ ਵਿੱਚ ਮੱਖਣ ਤਿਆਰ ਹੋ ਜਾਂਦਾ ਅਤੇ ਹੈਲਥੀ ਵੀ ਹੁੰਦਾ ਕਿਉਂਕਿ ਇਹਨੂੰ ਆਪਾਂ ਘਰੇ ਬਣਾਇਆ ਹੋਇਆ। ਤੁਸੀਂ ਵੇਖੋ ਜਿਹੜਾ ਮੱਖਣ ਹੈ ਸਾਰਾ ਉਹ ਉੱਪਰ ਆ ਚੁੱਕਿਆ। ਹਾਂਜੀ, ਹੁਣ ਆਪਾਂ ਮੱਖਣ ਨੂੰ ਕੱਢ ਲੈਣਾ। ਤੁਸੀਂ ਵੇਖੋ ਬਹੁਤ ਵਧੀਆ ਇਹ ਅੱਠ ਤੋਂ ਦਸ ਦਿਨਾਂ ਦੀ ਮਲਾਈ ਸੀ, ਇਹਦੇ ਵਿੱਚ ਤੁਹਾਨੂੰ ਬਹੁਤ ਵਧੀਆ ਅਤੇ ਬਹੁਤ ਜ਼ਿਆਦਾ ਟੇਸਟੀ ਅਤੇ ਘਰ ਦਾ ਮੱਖਣ ਬਹੁਤ ਵਧੀਆ ਮਿਲ ਜਾਏਗਾ। ਉਸ ਤੋਂ ਬਾਅਦ ਆਪਾਂ ਨਾ ਇੱਦਾਂ ਜਿਹੜਾ ਇਹ ਅੱਠ ਦਸ ਦਿਨਾਂ ਦੀ ਮਲਾਈ ਸੀ, ਇਹਨੂੰ ਆਪਾਂ ਪਾਣੀ ਦੇ ਵਿੱਚ ਤਾਰ ਰੱਖਿਆ ਤਾਂ ਕਿ ਜਿਹੜੀ ਇੱਦਾਂ ਸਮੈਲ ਵਗੈਰਾ ਨਾ ਆਵੇ, ਕਿਉਂਕਿ ਕਾਫੀ ਦਿਨਾਂ ਦੀ ਮਲਾਈ ਸੀ ਨਾ, ਇਸ ਕਰਕੇ। ਅਤੇ ਇਹਨੂੰ ਆਪਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮੱਖਣ ਨੂੰ ਧੋਵਾਂਗੇ। ਹਾਂਜੀ, ਇਸ ਤਰ੍ਹਾਂ ਤੁਸੀਂ ਅੱਠ ਤੋਂ ਦਸ ਦਿਨਾਂ ਦੀ ਮਲਾਈ ਦਾ ਕਾਫੀ ਸਾਰਾ ਮੱਖਣ ਕੱਢ ਸਕਦੇ ਹੋ ਅਤੇ ਆਪਣੇ ਬੱਚਿਆਂ ਨੂੰ ਕੱਢ ਕੇ ਦੇ ਸਕਦੇ ਹੋ, ਖਵਾ ਸਕਦੇ ਹੋ ਅਤੇ ਹੈਲਥੀ ਵੀ, ਬਹੁਤ ਜ਼ਿਆਦਾ ਟੇਸਟੀ ਵੀ ਬਣਦਾ ਇੱਦਾਂ। ਹਾਂਜੀ, ਮੱਖਣ ਨੂੰ ਆਪਾਂ ਧੋ ਲਿਆ ਅਤੇ ਇਹਦਾ ਜਿਹੜਾ ਪਾਣੀ ਹੈ ਸਾਰਾ ਕੱਢ ਦਿੱਤਾ। ਹਾਂਜੀ, ਵੇਖੋ ਆਪਣਾ ਮੱਖਣ ਹੋ ਗਿਆ ਤਿਆਰ। ਤੇ ਤੁਸੀਂ ਵੀ ਇੱਦਾਂ ਬਣਾ ਕੇ ਖਾ ਸਕਦੇ ਹੋ। ਜਿਹੜਾ ਬਾਕੀ ਮੱਖਣ ਹੈ ਉਹਨੂੰ ਆਪਾਂ ਅਲੱਗ ਭਾਂਡੇ ਦੇ ਵਿੱਚ ਇੱਦਾਂ ਧੋ ਲਾਂਗੇ।
ਤੇ ਜਿਹੜੀ ਇਹ ਵਾਲੀ ਲੱਸੀ ਹੈ, ਤੁਸੀਂ ਚਾਹੋ ਤੇ ਆਪਣੇ ਬੱਚਿਆਂ ਨੂੰ ਪਿਆ ਵੀ ਸਕਦੇ ਹੋ, ਤੁਸੀਂ ਖੁਦ ਵੀ ਪੀ ਸਕਦੇ ਹੋ ਇਹਦੇ ਵਿੱਚ ਲੂਣ ਪਾ ਕੇ। ਇਹ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਜੇ ਤੁਸੀਂ ਇਹਨੂੰ ਨਹੀਂ ਪੀਣਾ ਚਾਹੁੰਦੇ ਤਾਂ ਤੁਸੀਂ ਇਹਦਾ ਪਨੀਰ ਬਣਾ ਸਕਦੇ ਹੋ। ਤੇ ਇਹਦਾ ਪਨੀਰ ਕਿਵੇਂ ਬਣਾਉਣਾ ਉਹ ਆਪਾਂ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਹਾਂਜੀ, ਆਪਾਂ ਮੱਖਣ ਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਇੱਦਾਂ ਪਾਣੀ ਦੇ ਵਿੱਚ ਧੋ ਲੈਣਾ ਤਾਂ ਕਿ ਜਿਹੜੀ ਇਹਦੇ ਵਿੱਚੋਂ ਸਮੈਲ ਵਗੈਰਾ ਨਾ ਆਵੇ। ਹਾਂਜੀ, ਮੱਖਣ ਆਪਣਾ ਤਿਆਰ ਹੋ ਚੁੱਕਿਆ। ਤੁਸੀਂ ਵੇਖ ਸਕਦੇ ਹੋ ਆਪਣੀ ਅੱਠ ਤੋਂ ਦਸ ਦਿਨਾਂ ਦੀ ਮਲਾਈ ਦਾ ਕਾਫੀ ਮੱਖਣ ਨਿਕਲ ਚੁੱਕਿਆ ਤੇ ਇਹ ਹੈਲਥੀ ਵੀ ਹੈ ਤੇ ਆਪਾਂ ਘਰੇ ਤਿਆਰ ਕੀਤਾ। ਤੁਸੀਂ ਇੱਦਾਂ ਜ਼ਰੂਰ ਬਣਾ ਕੇ ਖਾ ਸਕਦੇ ਹੋ। ਤੇ ਜਿਹੜੀ ਇਹਦੇ ਵਿੱਚ ਇੱਦਾਂ ਲੱਸੀ ਨੂੰ ਆਪਾਂ ਸਾਈਡ ਤੇ ਮੱਖਣ ਕਰਕੇ ਲੱਸੀ ਨੂੰ ਆਪਾਂ ਕੱਢ ਦੇਣਾ। ਹਾਂਜੀ, ਹੁਣ ਆਪਾਂ ਬਣਾਵਾਂਗੇ ਪਨੀਰ। ਮੱਖਣ ਆਪਣਾ ਹੋ ਗਿਆ ਤਿਆਰ। ਹਾਂਜੀ, ਤੁਸੀਂ ਮੱਖਣ ਤੋਂ ਘਿਓ ਵੀ ਬਣਾ ਸਕਦੇ ਹੋ ਤੇ ਬਟ ਆਪਾਂ ਨਹੀਂ ਬਣਾਇਆ ਕਿਉਂਕਿ ਸਾਨੂੰ ਮੱਖਣ ਹੀ ਚਾਹੀਦਾ ਸੀ। ਆਪਾਂ ਬਟ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਕਿ ਮੱਖਣ ਤੋਂ ਘਿਓ ਕਿੱਦਾਂ ਬਣਦਾ। ਹਾਂਜੀ, ਜਿਹੜੀ ਆਪਣੀ ਲੱਸੀ ਸੀ ਆਪਾਂ ਗੈਸ ਚਲਾ ਕੇ ਉਹਨੂੰ ਇਹਦੇ ਉੱਪਰ ਰੱਖ ਦਿੱਤੀ ਹੈ। ਇਹਦੇ ਵਿੱਚ ਤੁਹਾਨੂੰ ਕੋਈ ਨਿੰਬੂ, ਵਿਨੇਗਰ ਜਾਂ ਲੱਸੀ, ਦਹੀਂ ਕੁਛ ਪਾਉਣ ਦੀ ਲੋੜ ਨਹੀਂ ਹੈ, ਇੱਦਾਂ ਹੀ ਇਹ ਫਟਣਾ ਸ਼ੁਰੂ ਹੋ ਜਾਏਗਾ। ਹਾਂਜੀ, ਵੇਖੋ ਤਿੰਨ ਤੋਂ ਚਾਰ ਮਿੰਟ ਹੋ ਚੁੱਕੇ ਆ, ਤਿੰਨ ਤੋਂ ਚਾਰ ਮਿੰਟ ਹੋ ਚੁੱਕੇ ਆ ਤੇ ਇਹ ਨਾਲ ਦੀ ਨਾਲ ਫਟਣਾ ਸ਼ੁਰੂ ਹੋ ਗਿਆ। ਵੇਖੋ ਜੀ, ਪਨੀਰ ਆਪਣਾ ਬਣਦਾ ਜਾ ਰਿਹਾ ਤੇ ਪਾਣੀ ਅਲੱਗ ਹੁੰਦਾ ਜਾ ਰਿਹਾ। ਤੁਸੀਂ ਵੀ ਇੱਦਾਂ ਘਰੇ ਮਲਾਈ ਇਕੱਠੀ ਕਰਕੇ ਮੱਖਣ ਬਣਾ ਸਕਦੇ ਹੋ, ਮੱਖਣ ਦਾ ਘਿਓ ਬਣਾ ਸਕਦੇ ਹੋ ਤੇ ਜਿਹੜੀ ਲੱਸੀ ਬਣਦੀ ਹੈ ਤੇ ਇਹਦਾ ਇਹਨੂੰ ਤੁਸੀਂ ਪੀ ਸਕਦੇ ਹੋ। ਇਹ ਵੀ ਆਪਣੀ ਹੈਲਥ ਲਈ ਬਹੁਤ ਵਧੀਆ। ਇਹਦੇ ਵਿੱਚ ਲੂਣ ਪਾ ਕੇ ਤੁਸੀਂ ਪੀ ਸਕਦੇ। ਜੇ ਤੁਸੀਂ ਨਹੀਂ ਪੀਣੀ ਤਾਂ ਤੁਸੀਂ ਇਹਦਾ ਘਰ ਵਿੱਚ ਪਨੀਰ ਬਣਾ ਸਕਦੇ ਹੋ। ਹਾਂਜੀ, ਵੇਖੋ ਸੱਤ ਤੋਂ ਅੱਠ ਮਿੰਟ ਹੋ ਚੁੱਕੇ ਆ ਤੇ ਆਪਣਾ ਪਨੀਰ ਬਿਲਕੁਲ ਤਿਆਰ ਹੋ ਚੁੱਕਿਆ ਹੈ ਤੇ ਜਿਹੜੇ ਪਨੀਰ ਅਲੱਗ ਹੋ ਗਿਆ ਤੇ ਪਾਣੀ ਅਲੱਗ ਹੋ ਚੁੱਕਿਆ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਇਹਨੂੰ ਬਸ ਆਪਾਂ ਦੋ ਤੋਂ ਤਿੰਨ ਮਿੰਟ ਲਈ ਹੋਰ ਸੇਕਾ ਲਗਵਾਉਣਾ। ਹਾਂਜੀ, ਤੇ ਗੈਸ ਕਰਤਾ ਆਪਾਂ ਬੰਦ। ਹਾਂਜੀ, ਪਨੀਰ ਨੂੰ ਆਪਾਂ ਛਾਨਣੀ ਦੀ ਸਹਾਇਤਾ ਨਾਲ ਇੱਦਾਂ ਛਾਣ ਕੇ ਇੱਕ ਭਾਂਡੇ ਦੇ ਵਿੱਚ ਕੱਢ ਲੈਣਾ, ਤੁਸੀਂ ਵੇਖ ਸਕਦੇ ਹੋ। ਜੀ ਵੇਖੋ, ਬਹੁਤ ਜ਼ਿਆਦਾ ਵਧੀਆ ਤੇ ਘਰ ਵਿੱਚ ਮਿੰਟਾਂ ਵਿੱਚ ਤਿਆਰ ਕੀਤਾ ਆਪਾਂ ਪਨੀਰ।
ਹਾਂਜੀ, ਪਨੀਰ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ ਕਿਉਂਕਿ ਇਹਦੇ ਵਿੱਚੋਂ ਵੀ ਸਮੈਲ ਨਾ ਆਵੇ, ਕਿਉਂਕਿ ਆਪਣੀ ਮਲਾਈ ਜਿਹੜੀ ਉਹ ਕਾਫੀ ਦਿਨਾਂ ਦੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ। ਹਾਂਜੀ, ਵੇਖੋ ਆਪਾਂ ਪਨੀਰ ਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਧੋ ਲੈਣਾ ਤੇ ਇੱਦਾਂ ਆਪਾਂ ਛਾਨਣੀ ਦੀ ਸਹਾਇਤਾ ਨਾਲ ਪਨੀਰ ਨੂੰ ਕੱਢ ਲੈਣਾ। ਹਾਂਜੀ, ਵੇਖੋ ਆਪਣਾ ਤਿਆਰ ਹੋ ਚੁੱਕਿਆ ਤੇ ਪਨੀਰ ਦੇ ਵਿੱਚ ਜਿਹੜਾ ਪਾਣੀ ਉਹਨੂੰ ਆਪਾਂ ਚੰਗੀ ਤਰ੍ਹਾਂ ਕੱਢ ਦੇਣਾ। ਹਾਂਜੀ, ਵੇਖੋ ਪਨੀਰ ਆਪਣਾ ਹੋ ਗਿਆ ਤਿਆਰ ਤੇ ਇਹ ਰਿਹਾ ਆਪਣਾ ਮੱਖਣ। ਤੁਸੀਂ ਪਨੀਰ ਜੇ ਤੁਸੀਂ ਇਹਦੀ ਭੁਰਜੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਇੱਦਾਂ ਹੀ ਰੱਖ ਲਓ। ਜੇ ਤੁਸੀਂ ਇਹਦੇ ਮਤਲਬ ਪੀਸ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਇੱਕ ਕੱਪੜੇ ਦੇ ਵਿੱਚ ਪਾ ਕੇ ਦੇ ਉੱਪਰ ਭਾਰ ਰੱਖ ਕੇ ਹੈ ਨਾ ਇਹਦੇ ਪੀਸ ਵੀ ਬਣਾ ਸਕਦੇ ਹੋ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ। ਤੇ ਹਾਂਜੀ, I hope ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ, ਲਾਈਕ, ਕਮੈਂਟ ਐਂਡ ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ। ਹਾਂਜੀ, ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।